ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਆਪਾਂ ਆਏ ਆਂ ਬਈ ਜਗਰਾਉਂ ਘੋੜੀਆਂ ਦੇ ਮੇਲੇ ਤੇ, ਤੇ ਆਜੋ ਬਈ ਤੁਹਾਨੂੰ ਆਲ ਇੰਡੀਆ ਚੈਂਪੀਅਨ ਘੋੜਾ ਦਿਖਾਈਏ ਬਈ ਗੁਰਵਿੰਦਰ ਬਾਬੇ ਦਾ। ਤਾਂ ਗੁਰਵਿੰਦਰ ਬਾਬੇ ਨੂੰ ਬਈ ਜਾਣਦੀ ਆ ਸਾਰੇ ਹਨਾ। ਤਾਂ ਬਈ ਆਲ ਇੰਡੀਆ ਚੈਂਪੀਅਨ ਘੋੜਾ ਬਈ ਇਹ ਦੇਖੋ। ਪਹਿਲਾਂ ਤਾਂ ਇੱਧਰ ਦੇਖ ਲਓ ਬਈ, ਆਹ ਗੁਰਵਿੰਦਰ ਬਾਬਾ ਜੀ ਨੇ, all Indian champion of champion, Punjab ਸ਼ਿੰਗਾਰ ਇਹਦਾ ਨਾਮ ਆ। ਤੇ ਜਿਹੋ ਜਿਹਾ ਨਾਮ ਆ ਬਈ ਉਹੋ ਜਿਹਾ ਘੋੜਾ ਗਾ, ਵਾਕਈ ਸ਼ਿੰਗਾਰ ਆ। ਆਲ ਇੰਡੀਆ ਦਾ ਚੈਂਪੀਅਨ ਘੋੜਾ ਵੀਰੇ, ਚੈਂਪੀਅਨਾਂ ਦਾ ਚੈਂਪੀਅਨ ਆ। ਦੇਖੋ, ਬਹੁਤ ਸੋਹਣਾ ਘੋੜਾ ਬਈ, ਬਹੁਤ ਚੰਗਾ ਘੋੜਾ ਗਾ। ਤੇ ਇਧਰੋਂ ਸਾਈਡ ਤੋਂ ਵੀ ਦਿਖਾਉਣੇ ਆ ਬਈ, ਬਹੁਤ ਤਗੜੀ ਚੀਜ਼ ਆ, ਮਸ਼ਹੂਰ ਘੋੜਾ ਬਈ। ਆਇਓ ਇੱਧਰ ਦੀ ਦਿਖਾਉਣੇ ਆ। ਦੇਖੋ ਬਈ, ਇਧਰੋਂ ਵੀ ਦੇਖੋ। ਆਹ ਘੋੜਾ ਮਿੱਤਰੋ ਵੱਡੇ ਵੱਡੇ ਚੈਂਪੀਅਨ ਘੋੜਿਆਂ ਨੂੰ ਹਰਾ ਕੇ ਚੈਂਪੀਅਨ ਬਣਿਆ। ਕਿਵੇਂ ਲੱਗਿਆ ਬਈ ਘੋੜਾ, ਕਮੈਂਟ ਕਰਕੇ ਪੱਕਾ ਦੱਸਿਓ ਬਈ। ਤਾਂ ਇਸ ਵਾਰ ਬਈ ਬਲੌਗ ਦੀ ਸ਼ੁਰੂਆਤ ਆਪਾਂ ਚੈਂਪੀਅਨ ਘੋੜੇ ਤੋਂ ਕਰੀ ਆ ਮਿੱਤਰੋ, ਤੇ ਅੱਗੇ ਤੁਹਾਨੂੰ ਦਿਖਾਵਾਂਗੇ ਘੈਂਟ ਘੈਂਟ ਘੋੜੇ ਸਾਰੇ ਚੱਕਵੇਂ ਜਾਨਵਰ। ਬਾਕੀ ਆਇਓ ਵੀ ਅੱਗੇ ਚੱਲਦੇ ਆਂ, ਤੇ ਆਹ ਘੋੜੇ ਬਾਰੇ ਜ਼ਰੂਰ ਦੱਸਿਓ ਬਈ ਕਿਵੇਂ ਲੱਗਿਆ ਗੁਰਵਿੰਦਰ ਬਾਬੇ ਦਾ ਪੰਜਾਬ ਸ਼ਿੰਗਾਰ ਘੋੜਾ। ਚਲੋ ਆਇਓ ਬਈ ਅੱਗੇ ਚੱਲਦੇ ਆਂ, ਤੁਰ ਫਿਰ ਕੇ ਮੇਲਾ ਦੇਖਦੇ ਆਂ। ਅੱਛਾ, ਇਹਦਾ ਇਹ ਆ ਗਿਆ ਪੰਜਾਬ ਸ਼ਿੰਗਾਰ ਹਨਾ। ਪਿਤਾ ਭਾਰਤ ਰਤਨ, ਪੁੱਤਰ ਦੇਵਰਾਜ ਰਾਣੀਆਂ, ਪੁੱਤਰ ਦਿਲਬਾਗ ਰਾਣੀਆਂ, ਪੁੱਤਰ ਅਲੀਸ਼ਾਨ, ਪੁੱਤਰ ਤੂਫਾਨ। ਬਹੁਤ ਤਗੜੇ ਤਗੜੇ ਘੋੜੇ ਨੇ ਬਈ। ਥੱਲੇ ਮਾਤਾ, ਹਾਂ ਭਰਾ ਆ ਗਏ ਥੱਲੇ, champion of Indian champion, all time winner. ਬਾਕੀ ਆਜੋ ਵੀ ਅੱਗੇ ਚੱਲਦੇ ਆਂ। ਤੇ ਇੱਧਰ ਬਈ ਘੋੜਾ ਨੁਕਰਾ ਟਰਾਲੀ ਦੇ ਵਿੱਚ ਚੜਾ ਰੱਖਿਆ ਹੈਗਾ। ਟਰਾਲੀ ਦੇਖੋ ਬਈ ਕਿੰਨੀ ਘੈਂਟ ਬਣੀ ਆ, ਬਹੁਤ ਸੋਹਣੀ ਆ ਬਈ। ਪਜੈਰੋ ਦੇ ਮਗਰ ਪਾ ਰੱਖੀ ਆ ਬਈ, ਅੰਦਰ ਖੜਾ ਗਾ ਨੁਕਰਾ। ਕਿਵੇਂ ਲੱਗੀ ਟਰਾਲੀ ਕਮੈਂਟ ਕਰਕੇ ਪੱਕਾ ਦੱਸਿਓ ਬਈ। ਦੀ ਪੱਪੀ ਪੈਚ ਫਾਰਮ ਵਾਲਿਆਂ ਦਾ ਬਈ, ਦੇਖੋ ਬਈ ਕੁਆਲਿਟੀ ਦੇਖੋ ਵੀਰੇ, ਬਾਹਰ ਦੀ ਬਰੀਡ ਆ। ਨਾਮ ਕੀ ਹੈ ਵੀਰੇ ਇਹਦਾ? ਪੀਟਰ। ਪੀਟਰ ਨਾਮ ਆ ਵੀਰੇ ਇਹਦਾ। ਤੇ ਫੋਰ ਸੇਲ ਲਈ ਆ ਬਈ? ਸਟੱਡ ਆ ਤਾਂ ਵੀਰੇ, ਸਟੱਡ ਆ ਵੀਰੇ ਦੀ ਪੱਪੀ ਪੈਚ ਵਾਲੇ ਭਰਾਵਾਂ ਦਾ। ਤਾਂ ਬਈ ਜਿਨ੍ਹਾਂ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਬਾਈਆਂ ਤੋਂ ਲੈ ਸਕਦੇ ਹੋ। ਡੌਗ ਤੁਹਾਡੇ ਸਾਹਮਣੇ ਆ ਬਈ। ਬਾਕੀ ਆਜੋ ਵੀ ਅੱਗੇ ਚੱਲਦੇ ਆ, ਘੈਂਟ ਘੈਂਟ ਹੋਰ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਆ ਵੀਰੇ ਸੇਮ ਬਰੀਡ ਆ, ਇਹਦੀ ਬੱਚੀ ਆ। ਤਾਂ ਰਿਜ਼ਲਟ ਵੀ ਕੋਲ ਹੀ ਬੈਠਾ ਬਈ, ਦੇਖੋ ਆਹ ਕੁੱਤੇ ਦੀ ਬੱਚੀ ਹੈ ਵੀਰੇ ਆਹ।
ਕਿੱਥੋਂ ਇੰਪੋਰਟ ਕਰਾਇਆ ਸੀ ਵੀਰੇ ਇਹ? ਤਾਂ ਬਾਈ ਕੋਲੇ
ਇਹ ਯੂਰਪ ਇੰਪੋਰਟ ਹੈ ਵੀਰੇ, ਇੰਡੀਆ ਚੈਂਪੀਅਨ ਹੈ ਜੀ।
ਯੂਰਪ ਤੋਂ ਇੰਪੋਰਟ ਕਰਾਇਆ ਵੀਰੇ, ਇੰਡੀਆ ਚੈਂਪੀਅਨ ਆ।
ਇੰਡੀਆ ਚੈਂਪੀਅਨ।
ਤੇ ਸਟੱਡ ਸਰਵਿਸ ਵੀਰੇ ਨੇ ਫ੍ਰੀ ਫੀਸ ਵਗੈਰਾ ਕੀ ਰੱਖੀ ਆ?
ਇਹਦੀ ਵੀਰੇ 70,000 ਰੁਪਏ।
70,000 ਰੁਪਏ ਫੀਸ ਆ। ਠੀਕ ਹੈ ਵੀਰੇ। ਤਾਂ ਬਾਈਆਂ ਦਾ ਵੀਰੇ ਪੋਸਟਰ ਆ ਵੀਰੇ, ਨੰਬਰ ਹੈਗਾ ਹਨਾ, ਤਾਂ ਇੱਥੋਂ ਤੁਸੀਂ ਨੰਬਰ ਲੈ ਸਕਦੇ ਹੋਗੇ, ਸਾਹਮਣੇ ਸਕਰੀਨਸ਼ਾਟ ਲੈ ਲਿਓ ਬਈ। ਤਾਂ ਕੋਈ ਵੀ ਬੱਚਾ ਲੈਣਾ ਹੋਵੇ, ਪੱਪੀ ਲੈਣਾ ਹੋਵੇ ਤਾਂ ਬਾਈਆਂ ਨਾਲ ਕਰ ਸਕਦੇ ਹੋ ਗੱਲ। ਵਧੀਆ ਇੱਕ ਨੰਬਰ ਦਾ ਕੰਮ ਆ ਬਈ ਹਨਾ। ਇੰਸਟਾਗ੍ਰਾਮ ਤੇ ਚੈਨਲ ਹੈਗਾ ਬਾਈ ਹੋਰਾਂ ਦਾ, ਤਾਂ ਵੀ ਲੈ ਸਕਦੇ ਹੋ, ਵਧੀਆ ਕੁਆਲਿਟੀ ਰੱਖਦੇ ਨੇ ਬਾਈ। ਬਾਕੀ ਬਈ ਕੁੱਤਾ ਦੇਖੋ, ਘੈਂਟ ਆ ਚੀਜ਼ ਵੀਰੇ, ਯੂਰਪ ਦਾ ਹੈਗਾ, ਸਿਰਾ ਚੀਜ਼ ਆ ਬਈ ਜਮਾਂ। ਦੇਖੋ ਬਈ ਕਿਵੇਂ ਬੁਲਾਉਂਦਾ, ਜੱਫੀ, ਕਿਆ ਬਾਤ ਹੈ, ਸਿਰਾ ਲਾਤਾ। ਦੇਖੋ ਬਈ ਬਾਈ ਨੂੰ ਬੁਲਾ ਕੇ ਜੱਫੀ ਪਾਈ ਆ ਕੁੱਤੇ ਨੇ ਹੱਥ ਨਾਲ ਹਿਲਾ ਕੇ। ਤਾਂ ਜਰੂਰ ਦੱਸਿਓ ਬਈ ਸਾਰੇ ਭਰਾ ਕਮੈਂਟ ਕਰਕੇ ਕਿਵੇਂ ਲੱਗਿਆ ਵੀਰੇ ਡੌਗ, ਪੱਕਾ ਦੱਸਿਓ ਬਈ। ਇੱਕ ਬਾਈਆਂ ਨੇ ਇੱਧਰ ਲਿਆਂਦੀ ਬਈ ਟਰਾਲੀ ਘੋੜਿਆਂ ਵਾਲੀ, ਟਰਾਲੀਆਂ ਵਾਲੀਆਂ ਸਿਰਾਂ ਨੇ ਬਈ ਯਾਰ। ਦੇਖੋ ਬਈ ਕਿੱਡੀ ਤਗੜੀ ਚੀਜ਼ ਆ, ਘੈਂਟ ਆ ਚੀਜ਼। ਆਹ ਘੋੜੀ ਆ ਨੁਕਰੀ, ਆਹ ਘੋੜੀ ਆ, ਆਹ ਘੋੜੀ ਆ, ਆਹ ਘੋੜੀ ਆ, ਆਹ ਘੋੜੀਆਂ ਨੇ ਬਈ ਸਾਰੀਆਂ। ਜਿਹੜੀ ਮਰਜ਼ੀ ਨੁਕਰੀ ਚੱਕ ਲਓ, ਬਥੇਰੀਆਂ ਖੜੀਆਂ ਨੇ ਬਈ ਜਗਰਾਉਂ ਮੇਲੇ ਤੇ। ਹਾਂ ਵੀ ਮੁੰਡਿਓ, ਵਧੀਆ ਵਧੀਆ, ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਹੋਰ thank you ਵੀਰੇ, thank you. ਆ ਜਾਓ ਬਈ ਮਿੱਤਰੋ, ਦਿਖਾਈਏ ਤੁਹਾਨੂੰ ਸਲਮਾਨ ਖਾਨ ਦਾ ਘੋੜਾ ਬਈ, ਬਾਲੀਵੁੱਡ ਦਾ ਸਟਾਰ ਸਲਮਾਨ ਖਾਨ ਬਈ। ਤੁਹਾਨੂੰ ਪਤਾ ਘੋੜਿਆਂ ਦਾ ਸ਼ੌਂਕ ਰੱਖਦਾ ਬਾਈ ਹਨਾ। ਤਾਂ ਬਈ ਉਹਨਾਂ ਨੇ ਘੋੜਾ ਭੇਜਿਆ ਅੱਗੇ ਦੀ ਅੱਗੇ। ਤਾਂ ਬਈ ਪਹਿਲਾਂ ਤੁਹਾਨੂੰ ਇੱਧਰ ਪੜ੍ਹਾ ਦਿੰਦੇ ਆ ਵੀਰੇ, ਮੋਟੇ ਮੋਟੇ ਅੱਖਰਾਂ 'ਚ ਲਿਖਿਆ ਓਨਰ ਸਲਮਾਨ ਖਾਨ। ਤਾਂ ਵੀਰੇ ਆਹ ਬਲੱਡ ਲਾਈਨ ਆ, ਆਹ ਸਾਰੀ ਵੀਰੇ ਹਨਾ, ਦੇਵ ਦਰਬਾਰ ਲਾਈਨ ਆ ਵੀਰੇ, ਦੀ ਲੈਜੈਂਡ ਸ਼ਕਤੀ। ਬਾਕੀ ਵੀਰੇ ਆਹ ਥੱਲੇ ਮਦਰ ਫਾਦਰ ਲਿਖਿਆ, ਸਾਰਾ ਲਿਖਿਆ ਹਨਾ। ਤਾਂ ਇੱਧਰ ਦੇਖੋ ਬਈ ਘੋੜਾ, ਕਰੋ ਦਰਸ਼ਨ ਬਈ ਘੋੜੇ ਦੇ। ਮੱਥੇ ਤੇ ਪਟਾ ਬਈ, ਕਾਲੇ ਰੰਗ ਦਾ ਘੋੜਾ ਬਈ ਜਮਾ। ਤੇ ਇੱਧਰ ਦੀ ਦਿਖਾਉਣੇ ਆ ਬਈ, ਇੱਧਰ ਦੀ ਕਲੀਅਰਟੀ ਵੱਧ ਆਉਂਦੀ ਹੈਗੀ। ਇੱਥੋਂ ਦੀ ਦੇਖੋ ਬਈ, ਹਾਈਟ ਕਿੰਨੀ ਹੈ ਬਈ ਇਹਦੀ? ਹਾਈਟ ਕਿੰਨੀ ਹੈ ਬਈ? 64 ਪਲੱਸ, 64 ਪਲੱਸ ਹਾਈਟ ਆ ਬਈ। ਤੇ ਬਹੁਤ ਸੁਨੱਖਾ ਘੋੜਾ ਹੈਗਾ, ਬਹੁਤ ਸੋਹਣਾ ਬਈ, ਪੂਰਾ ਐਨ ਰੰਗ ਰੂਪ ਹੈਗਾ ਬਈ ਘੋੜੇ ਤੇ, ਚੀਜ਼ ਤਕੜੀ ਆ ਬਈ। ਬਾਕੀ ਫਿਟਨੈਸ ਦੇਖੋ ਬਈ ਘੋੜੇ ਦੀ। ਤੇ ਪਿਛਲੇ ਪੈਰ ਵੀਰੇ ਚਿੱਟੇ ਕੱਢੇ ਹੋਏ ਨੇ, ਇੱਕ ਮੂਹਰਲਾ ਕੱਢਿਆ ਹੋਇਆਗਾ। ਤੇ ਦੇਖੋ ਬਈ ਹਾਂ, ਹਰਖ ਦਾ ਵੀ ਸਲਮਾਨ ਖਾਨ ਵਾਂਗੂ ਐ ਤਾਂ ਗੁੱਸਾ ਉਹੀ ਦਿਖਾਉਂਦਾ ਹੈਗਾ, ਟੇਢਾ ਟੇਢਾ ਝਾਕਦਾ। ਤਾਂ ਬਈ ਦੇਖੋ ਬਈ ਘੋੜਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਸਾਰੇ ਭਰਾ ਕਿਵੇਂ ਲੱਗਿਆ। ਤੇਵਰ ਦਿਖਾਉਂਦਾ ਆਪਦੇ, ਤਗੜੀ ਆ ਬਈ ਚੀਜ਼। ਤੇ ਆਹ ਖੁਰਲੀ ਵੀ ਬਹੁਤ ਸੋਹਣੀ ਲੱਗੀ ਬਈ, ਘੈਂਟ ਆ ਚੀਜ਼, ਸੋਹਣੀ ਆ ਖੁਰਲੀ ਬਈ। ਇੱਧਰ ਖੜੀ ਆ ਬਈ ਏਸੀ ਵਾਲੀ ਟਰਾਲੀ ਘੋੜੇ ਦੀ, ਦੇਖੋ। ਚਲੋ ਠੀਕ ਹੈ ਵੀਰੇ, ਵਧੀਆ ਲੱਗਿਆ। ਆਜੋ ਵੀ ਇੱਧਰ ਦਿਖਾਉਂਦੇ ਆ ਤੁਹਾਨੂੰ ਬਹੁਤ ਤਗੜਾ ਨੁਕਰਾ ਘੋੜਾ ਬਈ, ਉਮਰ 2 ਦੰਦ ਦੁੱਲਾ ਬਈ। ਕਿੰਨੀ ਹਾਈਟ ਹੈ ਵੀਰੇ ਇਹਦੀ? ਹਾਈਟ ਕਿੰਨੀ ਹੈ ਬਈ? 64 ਪਲੱਸ। ਦੁੱਲਾ ਨਾਮ ਆ, ਨਾਮ ਆ ਮਿੱਤਰੋ ਦੁੱਲਾ ਤੇ 64 ਪਲੱਸ ਹਾਈਟ ਆ ਵੀਰੇ, ਤੇ ਬਹੁਤ ਸੋਹਣੀ ਹਾਈਟ ਆ ਬਈ। ਤੇ ਘੋੜਾ ਉਦੋਂ ਵੀ ਜ਼ਿਆਦਾ ਸੋਹਣਾ ਬਈ। ਦੇਖੋ ਬਈ ਚੀਜ਼, ਪੂਰਾ ਤਗੜਾ ਕੱਦ ਆ ਬਈ ਤੇ ਚਗਾਠਾ ਬਹੁਤ ਸੋਹਣਾ ਘੋੜੇ ਦਾ ਬਈ, ਨੁਕਰਾ ਘੋੜਾ ਬਈ, ਐਨ ਪੂਰੀ ਤਗੜੀ ਚੀਜ਼ ਆ ਬਈ, ਘੈਂਟ ਆ ਬਈ, ਬਹੁਤ ਸੋਹਣਾ ਘੋੜਾ ਬਈ। ਬਾਕੀ ਤੁਸੀਂ ਦੱਸਿਓ ਬਈ ਕਮੈਂਟ ਕਰਕੇ ਕਿਵੇਂ ਲੱਗਿਆ ਬਈ ਸਾਰਿਆਂ ਨੂੰ ਦੁੱਲਾ ਮਿੱਤਰੋ। ਆ ਗਿਆ ਬਈ ਇੱਕ, ਦੇਖੋ ਬਈ ਕਿੱਡਾ ਤਗੜਾ ਕੱਦ ਆ ਬਈ ਘੋੜੇ ਦਾ। ਨਾਮ ਕੀ ਆ ਬਈ? ਸ਼ੇਰੇ ਪੰਜਾਬ। ਹਾਈਟ ਵੀਰੇ? ਲਓ ਜੀ, ਸ਼ੇਰੇ ਪੰਜਾਬ ਘੋੜਾ ਬਈ ਤੇ 68 ਪਲੱਸ ਹਾਈਟ ਆ ਮਿੱਤਰੋ। ਜਿੱਡਾ ਨਾਮ ਆ ਓਡਾ ਘੋੜਾ ਬਈ, ਬਾਹਲੀ ਤਗੜੀ ਚੀਜ਼ ਆ ਬਈ। ਦੇਖੋ ਬਾਹਲੀ ਤਗੜੀ ਚੀਜ਼ ਆ ਬਈ, ਬਾਹਲੀ ਜ਼ਿਆਦੇ। ਕੱਦ ਵੀ ਪੂਰਾ ਸਿਰੇ ਵਾਲਾ ਬਈ, 68 ਪਲੱਸ ਹਾਈਟ ਆ ਵੀਰੇ। ਸ਼ੇਰੇ ਪੰਜਾਬ। ਬਾਹਲੇ ਤਗੜੇ ਤਗੜੇ ਘੋੜੇ ਆਏ ਨੇ ਬਈ। ਲਓ ਬਈ ਦੇਖੋ, ਸਿਰਾ ਹੀ ਆ ਬਈ, ਜਮਾ ਚੀਜ਼ ਐਂਡ ਗੱਲਬਾਤ ਆ। ਤੇ ਇੱਕ ਇੱਧਰ ਆ ਗਿਆ ਬਈ, ਦੇਖੋ ਕਿਆ ਬਾਤ ਹੈ। ਦੇਖੋ ਬਈ, ਨਾਮ ਕੀ ਹੈ ਬਈ? ਦਰਜਨ। ਹਾਈਟ ਵੀਰੇ? 65 ਪਲੱਸ। ਆਜੋ ਵੀ ਦਿਖਾਈਏ ਬੋਤੀ। ਦੇਖੋ ਬਈ ਸਜਾ ਰੱਖੀ ਆ ਬਈ ਪਾ ਕੇ ਗਾਨੀਆਂ, ਦੇਖੋ ਤੇ ਦੱਸੋ ਕਿਵੇਂ ਲੱਗੀ ਬਈ। ਲਓ ਬਈ ਮਿੱਤਰੋ, ਤੁਹਾਨੂੰ ਰੇਸ ਦਿਖਾਉਣੇ ਆ ਬਈ। ਇੱਧਰ ਬਾਬਾ ਆਉਂਦਾ ਦੱਬੀ ਬਈ, ਦੇਖੋ ਫਿਰ ਝੱਟ ਜਾਂਦਾ ਫਾਕੇ ਵੜਦਾ। ਆਇਓ ਵੀ ਮਿੱਤਰੋ ਦਿਖਾਈਏ ਜੋਰਾਵਰ ਸਟੱਡ ਫਾਰਮ ਨੁਕਰਾ ਘੋੜਾ।
ਦੇਖੋ ਬਈ ਨੁਕਰਾ ਘੋੜਾ ਬਾਈਆਂ ਨੇ ਖੁੱਲਾ ਛੱਡ ਰੱਖਿਆ ਹੈਗਾ ਰਿੰਗ ਬਣਾ ਕੇ। ਇੱਕ ਰਿੰਗ ਇੱਧਰ ਸੀ ਤੇ ਇੱਕ ਰਿੰਗ ਇੱਧਰ ਆ। ਉਹ ਪਰਲੇ ਘੋੜੇ ਨੂੰ ਬਾਈ ਲੈ ਗਏ ਆ, ਹਜੇ ਰਿੰਗ 'ਚ ਆ, ਇਹਨੂੰ ਵੀ ਲੈ ਕੇ ਜਾਣਗੇ। ਬਾਕੀ ਇੱਧਰ ਭਰਾ ਲਈ ਫਿਰਦੇ ਨੇ ਆਪਦੇ ਆਪਦੇ ਘੋੜੇ ਬਈ ਸਾਰੇ। ਦੇਖੋ ਬਈ ਆਏ ਇੱਧਰ ਬਾਬੇ ਨੇ ਲਾ ਰੱਖੀ ਆ ਰੌਣਕ। ਖਲੀ ਵੀ ਬਾਦਸ਼ਾਹ ਪਹੁੰਚ ਗਿਆ ਬਈ, ਖਲੀ ਬਾਦਸ਼ਾਹ। ਓਏ ਹੋਏ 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 ਹੋਏ, ਖਲੀ ਬਾਦਸ਼ਾਹ ਪਹੁੰਚ ਗਿਆ ਬਈ। ਤੇ ਜਿੱਥੇ ਖੜਦਾ ਬਈ ਮੇਲਾ ਹੀ ਲੱਗਦਾ ਹੈਗਾ। ਦੇਖੋ ਪਰਾਂ ਹੋਇਓ ਬਈ, ਪਰਾਂ ਪਰਾਂ ਪਰਾਂ। ਮੱਥਾ ਲਵਾਉਂਦੇ ਨੇ। ਲੋ ਬਈ ਮੱਥਾ ਲਵਾਉਂਦੇ ਨੇ ਬਾਈ ਬੋਤੀ ਦਾ। ਆ ਸੀ ਮਿੱਤਰੋ ਨਵਾਬ ਬਈ, ਦੇਖੋ ਐਡਮ ਦਾ ਪੋਤਾ ਬਈ ਤੇ ਬਹੁਤ ਚੰਗਾ ਬਈ। ਬਾਕੀ ਆ ਸੀ ਡਿਟੇਲ ਇਹਦੀ। ਤੇ show champion in milk teeth ਆ ਚਾਰ ਜਗ੍ਹਾ ਤੋਂ ਜਿੱਤਿਆ ਬਈ, ਪੁਸ਼ਕਰ ਤੋਂ, ਮੁਕਤਸਰ ਤੋਂ, ਪਟਿਆਲਾ, ਹਨੂਮਾਨਗੜ੍ਹ, ਤਾਂ ਚਾਰ ਜਗ੍ਹਾ ਤੋਂ ਜਿੱਤਿਆ ਹੋਇਆ ਬਈ। ਤੇ ਦੇਖੋ ਬਈ ਨਵਾਬ ਬਹੁਤ ਸੋਹਣਾ ਘੋੜਾ ਬਈ। ਆਓ ਨਹੀਂ ਆ ਗਿਆ ਸ਼ਿਵਾ, ਸ਼ਿਵਾ ਆਹ ਗਾ ਮੂਰਲਾ ਆ ਗਿਆ ਬਈ ਸ਼ਿਵਾ, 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 ਬਹੁਤ ਸੋਹਣਾ ਘੋੜਾ ਬਈ। ਲੋ ਬਈ ਜਗਰਾਉਂ ਦਾ ਮੇਲਾ ਦੇਖਣ Elly mangat ਬਾਈ ਵੀ ਆਇਆਗਾ। ਘੋੜੇ ਦੇਖਦੇ ਫਿਰਦੇ ਆ ਬਈ, ਘੋੜਾ ਦੇਖੀ ਜਾਂਦੇ ਨੇ। ਘੋੜਾ ਦੇਖੀ ਜਾਂਦੇ ਨੇ ਬਾਈ। ਲੋ ਬਈ ਦੇਖੋ ਆ ਬਾਈ ਦੇ ਵਕੀਲ ਨੇ ਹਨਾ। ਆ ਫਿਰਦਾ ਬਾਈ ਐਲੀ, ਦੇਖੋ ਬਈ।
ਇੱਧਰ ਹੋ ਜਾ ਪੁੱਤ, ਜਸਰਾ ਨਾਲ ਲੈ ਲਓ, ਕੋਲੇ ਹੋ ਪੁੱਤ ਚਾਚੇ ਦੇ।
ਇੱਧਰ ਘੋੜਾ ਵੀ ਆ ਰਿਹਾ, ਲੈ ਮਾੜਾ ਜਿਹਾ ਪਿੱਛੇ ਹੋ ਜਾ। ਇੱਧਰ ਖੜਾ ਰੱਖੇ ਨੇ ਬਈ ਘੋੜੇ 4-5।
ਅੰਦਰ ਲਾਉਂਦੇ ਨੇ ਬਈ। ਚਲੋ ਆਜੋ ਬਈ, ਆਪਾਂ ਚੱਲਦੇ ਆਂ ਬਾਹਰ। ਘੋੜਿਆਂ ਨੂੰ ਗੇੜੇ ਗੂੜੇ ਦਵਾਈ ਜਾਂਦੇ ਨੇ ਬਾਈ, ਸਾਰਿਆਂ ਨੂੰ ਇੱਧਰ ਉੱਧਰ ਲਈ ਫਿਰਦੇ ਨੇ ਬਈ, ਕੋਈ ਇੱਧਰੋਂ ਲੈ ਆਉਂਦਾ, ਕੋਈ ਉੱਧਰ ਲੈ ਜਾਂਦਾ। ਤਾਂ ਬਈ ਆਹ ਮੇਲਾ ਗਾ, ਵਧੀਆ ਚੱਲੀ ਜਾਂਦਾ ਕੰਮ, ਰੌਣਕਾਂ ਲੱਗ ਰਹੀਆਂ ਨੇ, ਜੀ ਲੱਗ ਰਿਹਾ। ਤੇ ਇੱਧਰ ਬਾਈ ਬੋਤੀ ਫੇਰ ਲਿਆਏ, ਕਦੇ ਇੱਧਰ ਲੈ ਜਾਂਦੇ ਨੇ, ਕਦੇ ਉੱਧਰ ਲੈ ਆਉਂਦੇ ਨੇ। ਇਹਨਾਂ ਨੇ ਵੀ ਰੌਣਕ ਲਾ ਰੱਖੀ ਆ ਪੱਟੂਆਂ ਨੇ। ਇੱਧਰ ਬਈ ਕੰਮ ਫਸ ਗਿਆ, ਬਾਈ ਚੜਾਉਂਦੇ ਨੇ ਘੋੜਾ ਟਰਾਲੀ 'ਚ ਤੇ ਬਈ ਘੋੜਾ ਅੜ ਗਿਆ, ਕਹਿੰਦਾ ਮੈਂ ਅੱਗੇ ਨਹੀਂ ਜਾਣਾ, ਇੱਥੇ ਖੜਾ। ਤਾਂ ਬਾਈ ਸਕੀਮਾਂ ਲਾਈ ਜਾਂਦੇ ਨੇ, ਕਦੇ ਪੈਰ ਨੂੰ ਅੱਗੇ ਰੱਖਦੇ ਨੇ, ਪਰ ਬਈ ਘੋੜਾ ਅੜਿਆ ਖੜਾ ਗਾ, ਜਾ ਹੀ ਨਹੀਂ ਜਾਂਦਾ ਟਰਾਲੀ 'ਚ। ਤਾਂ ਬਈ ਆਹ ਦੇਖ ਕੇ ਚੱਲਦੇ ਆ, ਆਖਰੀ ਸੀਨ ਆ ਬਈ, ਬਹੁਤ ਟਾਈਮ ਦੇ ਲੱਗ ਰਹੇ ਨੇ ਬਾਈ ਹਨਾ, ਅਸੀਂ ਦੇਖੀ ਜਾਂਦੇ ਹਾਂ ਕਦੋਂ ਦੇ। ਆ ਬਾਈ ਪਰਨਾ ਲੈ ਕੇ ਆਇਆ, ਹੁਣ ਨਵੀਂ ਸਕੀਮ ਲਾਉਂਦੇ ਨੇ, ਦੇਖਾਂਗੇ ਬਈ ਕਾਮਯਾਬ ਹੁੰਦੀ ਹੈ ਕਿ ਨਹੀਂ। ਤਾਂ ਦੇਖੋ ਬਈ ਬਹੁਤ ਕੁਛ ਕਰਨਾ ਪੈਂਦਾ ਬਈ ਹਨਾ, ਘੋੜੇ ਇੰਨੇ ਸੌਖੇ ਨਹੀਂ ਹੈਗੇ ਰੱਖਣੇ। ਤਾਂ ਤਜਰਬਾ ਹਨਾ ਬਾਈਆਂ ਨੂੰ, ਦੇਖੋ ਬਈ ਕਿਵੇਂ ਖਿੱਚਦੇ ਨੇ ਹਨਾ। ਤਾਂ ਬਈ ਘੋੜਾ ਜਮਾ ਅੜਿਆ ਖੜਾ, ਪੈਰ ਅੜਾ ਰੱਖੇ ਨੇ, ਕਹਿੰਦਾ ਮੈਂ ਅੱਗੇ ਨਹੀਂ ਜਾਂਦਾ। ਤੇ ਅੱਗੋਂ ਲਗਾਮ ਵੀ ਨਹੀਂ ਖਿੱਚ ਸਕਦੇ ਬਈ, ਘੋੜਾ ਨੁਕਸਾਨ ਕਰ ਸਕਦਾ ਗਾ, ਤਾਂ ਪਿੱਛੋਂ ਧੱਕ ਸਕਦੇ ਨੇ ਬਈ। ਤਾਂ ਹੁਣ ਦੇਖੋ ਬਈ ਕਿਵੇਂ ਜਾਂਦਾ ਅੰਦਰ, ਦੇਖ ਕੇ ਹੀ ਚੱਲਾਂਗੇ ਆਹ ਸੀਨ ਤਾਂ ਬਈ, ਦੇਖਣ ਵਾਲਾ ਸੀਨ ਆ ਬਈ। ਤਾਂ ਬਈ ਇੱਕ ਲੱਤ ਅੱਗੇ ਰੱਖੀ ਆ ਘੋੜੇ ਦੀ ਤੇ ਪਿੱਛੋਂ ਪਰਨਾ ਪਾ ਕੇ ਖਿੱਚੀ ਜਾਂਦੇ ਨੇ, ਪਰ ਬਈ ਘੋੜਾ ਹਜੇ ਵੀ ਨਹੀਂ ਮੰਨੀ ਜਾਂਦਾ, ਧੱਕਾ ਜ਼ਿਆਦੇ ਕਰ ਨਹੀਂ ਸਕਦੇ ਬਈ ਹਨਾ, ਜੇ ਘੋੜਾ ਅਰਖ ਗਿਆ ਬਈ ਜ਼ਿਆਦੇ ਕੰਮ ਖਰਾਬ ਹੋਊ। ਤਾਂ ਹੁਣ ਦੇਖਦੇ ਆਂ ਬਈ ਕਿਹੜੇ ਲੋਟ ਚੜਾਉਂਦੇ ਨੇ ਬਾਈ। ਇਹ ਦੋ ਮੂਹਰਲੇ ਪੈਰ ਤਾਂ ਰੱਖ ਲਏ ਬਈ ਅੱਗੇ, ਲੱਗਦਾ ਬਣ ਜੂ ਕੰਮ। ਅੱਧੇ ਵਾਂਗੂ ਤਾਂ ਚੜ ਗਿਆ ਘੋੜਾ। ਇਹ ਨਾ ਬਈ ਅੜਾਲੇ ਪੈਰ ਮੂਹਰਲੇ ਅੜਾਲੇ, ਹਲਦਾ ਨਹੀਂ ਬਈ। ਦੇਖੋ ਜਮੀ ਨਹੀਂ ਹੱਲੀ ਜਾਂਦਾ ਬਈ, ਜਮੀ ਵੀ। ਦੇਖੋ ਕਿਵੇਂ ਅੜ ਗਿਆ ਬਈ, ਜਮਾਂ ਬਈ ਅੜਿਆ ਖੜਾ ਘੋੜਾ। ਇਹ ਉਹ ਚੱਕ, ਉਹ ਰੱਖ ਲਿਆ ਬਈ ਪੈਰ। ਇਹ ਫਸ ਰਿਹਾ ਬਈ ਕੰਮ, ਮੁਕਾਬਲਾ ਸਖਤ ਆ ਮਿੱਤਰੋ। ਦੋਨੇ ਪੈਰ ਤਾਂ ਰੱਖ ਲਏ ਬਈ, ਇਹ ਵਾਪਸ ਆਊ ਬਈ ਘੋੜਾ, ਲੱਗਦਾ ਪੁੱਠਾ ਆਊਗਾ। ਇਹ ਉਹ ਆ ਗਿਆ, ਉਹ ਚੱਕ, ਓ ਹੋ ਹੋ ਹੋ। ਤਾਂ ਬਈ ਹੁਣ ਬਾਈ ਹੋਰ ਨਵੀਂ ਸਕੀਮ ਲਾਉਣਗੇ। ਉਧਰ ਬਾਈਆਂ ਨੇ ਰੱਸਾ ਲਿਆਂਦਾ, ਉਹ ਬਾਈ ਦੇ ਹੱਥ 'ਚ ਰੱਸਾ ਗਾ। ਤਾਂ ਬਈ ਹੁਣ ਦੇਖਦੇ ਆ ਕੀ ਬਣਦਾਗਾ। ਇਹ ਦੇਖ ਕੇ ਚੱਲਾਂਗੇ ਬਈ ਆਹ ਸੀਨ ਤਾਂ। ਇਹ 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 ਆਓ ਚੱਕ, ਉਹ ਚੱਕ ਬਈ, ਚਾੜਤਾ, ਕਿਆ ਬਾਤ ਹੈ। ਤਾਂ ਮਿੱਤਰੋ ਰੱਸੇ ਵਾਲੀ ਸਕੀਮ ਕਾਮਯਾਬ ਹੋ ਗਈ, ਤਾਂ ਫਾਈਨਲੀ ਘੋੜਾ ਚੜ ਗਿਆ ਬਈ। ਲਓ ਬਈ ਬੰਦ ਕਰਨ ਲੱਗੇ ਨੇ ਡਾਲਾ, ਚੱਕੋ ਬਈ, ਲਾਤਾ ਮਿੱਤਰੋ। ਇਹ ਡਨ ਆ ਕੰਮ, ਡਾਲਾ ਵੀ ਲੱਗ ਗਿਆ ਬਈ। ਤੇ ਇੱਧਰ ਦੀ ਬਾਈ ਹੋਰਾਂ ਨੇ ਘੋੜਾ ਬੰਨ ਲਿਆ ਬਈ, ਥਾਰ ਮਗਰ ਪਾ ਰੱਖੀ ਆ ਟਰਾਲੀ ਤੇ ਅਗਲੇ ਡੋਰ ਵਿੱਚ ਦੀ ਇੱਧਰ ਦੀ ਬੰਨਤਾ ਬਈ ਘੋੜਾ। ਤਾਂ ਬਈ ਬਹੁਤ ਔਖਾ ਚੜਾਇਆ ਬਈ, ਬਹੁਤ ਟਾਈਮ ਲੱਗ ਗਿਆ, ਸੀਰੀਅਸਲੀ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਲਓ ਜੀ, ਆਹ ਡਾਲਾ ਵੀ ਲਾਤਾ ਮੂਹਰਲਾ ਛੋਟਾ ਡਾਲਾ। Horse inside, please stay back. ਸਹੀ ਗੱਲ ਆ।